ਕਲ ਆਈ ਕੁੱਤੇ ਮੁਹੀ ਖਾਜ ਹੋਆ ਮੁਰਦਾਰ ਗੁਸਾਈ। ਕਲ ਆਈ, ਕਲ ਆਈ ਕੁੱਤੇ ਮੁਹੀ ਖਾਜ ਹੋਆ ਮੁਰਦਾਰ ਗੁਸਾਈ। ਕਲ ਆਈ, ਕਲ ਆਈ। ਰਾਜੇ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ ਖਾਈ, ਉਲਟੀ ਬਾੜ ਖੇਤ ਕੋ ਖਾਈ। ਉਹ ਕਲ ਆਈ, ਕਲ ਆਈ ਕੁੱਤੇ ਮੁਹੀ ਖਾਜ ਹੋਆ ਮੁਰਦਾਰ ਗੁਸਾਈ। ਕਲ ਆਈ, ਕਲ ਆਈ। ਪਰਜਾ ਅੰਧੀ ਗਿਆਨ ਬਿਨ, ਪਰਜਾ ਅੰਧੀ ਗਿਆਨ ਬਿਨ, ਕੂੜ ਕੁਸਤ ਮੁਖੋ ਆਲਾਈ, ਕੂੜ ਕੁਸਤ ਮੁਕੋ ਲਾਈ, ਉਹ ਕਲ ਆਈ ਮੁਹੀ ਖਾਜ ਹੋਆ ਮੁਰਦਾਰ ਗੁਸਾਈ। ਕਲ ਆਈ, ਕਲ ਆਈ। ਚੇਲੇ ਸਾਜ ਬੁਝਾਏ ਦੇ, ਚੇਲੇ ਸਾਜ ਬਜਾਏ ਦੇ, ਨੱਚਣ ਗੁਰੂ ਬਹੁਤ ਬਿਧ ਪਾਈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਸਮੇਂ ਦੀ ਜੋ ਦਸ਼ਾ ਹੈ, ਧਾਰਮਿਕ ਦਸ਼ਾ, ਰਾਜਨੀਤਿਕ ਦਸ਼ਾ, ਜਿਹਦੀ ਗੁਰੂ ਸਾਹਿਬ ਜੀ, ਜਿਸ ਕਰਕੇ ਗੁਰੂ ਸਾਹਿਬ ਜੀ ਇਸ ਸੰਸਾਰ ਤੇ ਆਏ। ਕਲ ਆਈ ਕੁੱਤੇ ਮੁਹੀ ਖਾਜ ਹੋਆ ਮੁਰਦਾਰ ਗੁਸਾਈ। ਇਸ ਕਲਯੁਗ ਦੇ ਅੰਦਰ ਲੋਕਾਂ ਦਾ ਕਿਰਦਾਰ, ਰਾਜਿਆਂ ਦਾ ਕਿਰਦਾਰ, ਪ੍ਰਜਾ ਦਾ ਕਿਰਦਾਰ, ਹਰ ਬੰਦਾ ਆਪਣਾ ਫਰਜ਼ ਭੁੱਲ ਚੁੱਕਿਆ ਸੀ। ਰਾਜੇ ਪਾਪ ਕਮਾਂਵਦੇ ਉਲਟੀ ਬਾੜ ਖੇਤ ਕੋ ਖਾਈ। ਇਸ ਦੇਸ਼ ਦੀ ਹਾਲਾਤ ਨੂੰ ਵੇਖ ਕਰ ਸਾਹਿਬਾਂ ਦਾ ਪ੍ਰਕਾਸ਼ ਹੋਇਆ। ਤੇ ਹੋਇਆ ਕਾਹਦੇ ਵਾਸਤੇ? ਲੋਕਾਂ ਨੂੰ ਸਮਝਾਉਣ ਵਾਸਤੇ, ਲੋਕਾਂ ਨੂੰ ਇਨਸਾਨੀਅਤ ਦੱਸਣ ਵਾਸਤੇ ਕਿ ਹੈ ਭਾਈ, ਤੁਹਾਡਾ ਫਰਜ਼ ਕੀ ਹੈ? ਤੁਸੀਂ ਮਨੁੱਖ ਹੋ, ਤੁਸੀਂ ਇਨਸਾਨ ਹੋ, ਇਨਸਾਨਾਂ ਵਾਲੇ ਕਰਮ ਕਿਉਂ ਨਹੀਂ ਕਰਦੇ? ਰਾਜੇ ਪਾਪ ਕਮਾਂਵਦੇ ਉਲਟੀ ਬਾੜ ਕੋ ਖਾਈ। ਰਾਜਾ ਤੇ ਇੱਕ ਮਾਂ ਪਿਓ ਦੀ ਨਿਆਈਂ ਹੁੰਦਾ ਹੈ। ਪਬਲਿਕ ਉਹਦੇ ਧੀਆਂ ਪੁੱਤਰ, ਜਿੱਦਾਂ ਇੱਕ ਪਿਓ ਆਪਣੇ ਬੱਚਿਆਂ ਦੀ ਰੱਖਿਆ ਕਰਦਾ ਹੈ, ਉਹਨਾਂ ਦੀ ਪਾਲਣਾ ਪੋਸ਼ਣਾ ਕਰਦਾ, ਉਹਦੇ ਵੀ। ਪਰ ਕਹਿੰਦੇ ਇਦਾਂ ਹੋ ਨਹੀਂ ਰਿਹਾ ਸੀ, ਅੱਜ ਵੀ ਨਹੀਂ ਹੋ ਰਿਹਾ। ਉਲਟੀ ਬਾੜ ਜਿਨ੍ਹਾਂ ਨੇ ਪਬਲਿਕ ਦੀ ਰੱਖਿਆ ਕਰਨੀ ਹੁੰਦੀ ਹੈ, ਉਹ ਪਬਲਿਕ ਨੂੰ ਲੁੱਟ ਰਹੇ ਸਨ, ਖਾ ਰਹੇ ਸਨ। ਕੱਲ ਆਈ ਕੁੱਤੇ ਮੁਹੀ ਖਾਦ ਹੋਇਆ ਮੁਰਦਾਰ ਗੁਸਾਈ। ਜਿਨ੍ਹਾਂ ਦਾ ਕੰਮ ਸੀ ਅੰਮ੍ਰਿਤ ਖਾਣਾ, ਸੱਚ ਬੋਲਣਾ, ਝੂਠ ਤੋਂ ਪਰੇ ਜਾਣਾ, ਉਹ ਫਰੇਬ ਦੇ ਨਾਲ, ਝੂਠ ਦੇ ਨਾਲ ਲੋਕਾਂ ਦਾ ਹੱਕ ਖਾ ਰਹੇ ਸਨ, ਮੁਰਦਾਰ ਖਾ ਰਹੇ ਸਨ। ਤੇ ਠੱਗ ਕੇ ਖਾਣਾ ਮੁਰਦਾਰ ਹੁੰਦਾ ਨਾ, ਠੱਗ ਖਾਧਾ ਮੁਰਦਾਰ। ਤੇ ਅੱਜ ਵੀ ਹੋ ਰਿਹਾ ਹੈ।
ਨਹੀਂ, ਫਿਰ ਉਹ ਗਲਤ ਹੋ ਜਾਂਦਾ ਨਾ।
ਇੰਨਾ ਸਮਾਂ ਹੋਣ ਦੇ ਬਾਵਜੂਦ ਜਿਹੜੀ ਦਿਸ਼ਾ ਉਦੋਂ ਸੀ, ਅੱਜ ਵੀ ਕੋਈ ਬਦਲਾਅ ਜ਼ਿਆਦਾ ਨਹੀਂ ਹੋਇਆ ਉਹਦੇ ਵਿੱਚ। ਤੇ ਕਹਿੰਦੇ ਊਣਤਾ ਹੀ ਹੈ ਕਿ ਜੋ ਗਿਆਨ ਸਾਨੂੰ ਗੁਰੂ ਨੇ ਦਿੱਤਾ ਸੀ, ਆਪਾਂ ਹਾਸਲ ਨਹੀਂ ਕੀਤਾ, ਆਪਾਂ ਉਹਨੂੰ ਪੜ੍ਹਿਆ ਹੀ ਨਹੀਂ, ਆਪਾਂ ਲਿਆ ਹੀ ਨਹੀਂ। ਗੁਰੂ ਸਾਹਿਬ ਨੇ ਸਾਰਾ ਜੀਵਨ ਆਪਣਾ ਲੋਕਾਂ ਨੂੰ ਕੁਰਾਹੇ ਪੈਣ ਤੋਂ ਰੋਕਿਆ, ਭਰਮਾਂ ਤੋਂ ਰੋਕਿਆ, ਭੁਲੇਖਿਆਂ ਤੋਂ ਰੋਕਿਆ, ਭਟਕਣਾ ਤੋਂ। ਅੱਜ ਵੀ ਮਨੁੱਖ ਉਹੀ ਕੰਮ ਕਰ ਰਿਹਾ, ਕਿਤੇ ਕਿਤੇ ਡੇਰੇ ਤੇ, ਕਦੇ ਕਿਤੇ ਮੜੀਆਂ ਤੇ, ਕਦੇ ਕਿਤੇ ਥਾਂ, ਕਦੇ ਕਿਤੇ ਥਾਂ। ਕਹਿਣ ਨੂੰ ਕਹਿੰਦਾ ਮੈਂ ਸਿੱਖ ਆਂ ਗੁਰੂ ਦਾ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਸਿੱਖ ਤੇ ਤਾਂ ਹੀ ਆ ਨਾ ਜੇ ਗੁਰੂ ਦੀ ਸਿੱਖਿਆ ਮੁਤਾਬਕ ਚੱਲੇ, ਸਿੱਖਿਆ ਨੂੰ ਗ੍ਰਹਿਣ ਕਰਕੇ ਆਪਣਾ ਜੀਵਨ ਉਹਦੇ ਮੁਤਾਬਕ ਜੀਵਨ ਦੀ ਕੋਸ਼ਿਸ਼ ਕਰੇ, ਉਹ ਕਰਮ ਕਰੇ। ਕਰਮ ਪਾਰ ਕੌਣ ਹੁੰਦਾ ਹੈ? ਕਰਮ। ਗੁਰੂ ਦੀ ਸਿੱਖਿਆ ਮੁਤਾਬਕ ਉਹ ਜੀਵਨ ਜੀਉਣ ਦੀ ਕੋਸ਼ਿਸ਼ ਕਰੇ, ਉਹ ਕਰਮ ਕਰੇ ਜਿਹੜਾ ਕਰਮ ਮਾਲਕ ਨੂੰ ਭਾਉਂਦਾ ਹੈ,
ਹਾਂਜੀ।
ਬਾਹਲੀ ਗੱਲ, ਇਹਨੂੰ ਸੌ ਰੁਪਈਆ ਦੇ ਦਈਏ ਬਾਬਾ ਅਰਦਾਸ ਕਰਨ ਤੋਂ ਅਰਦਾਸ ਆ ਮੰਗਦਾ ਬਾਬਾ ਸੌ ਰੁਪਏ।
ਜਿਹੜਾ ਕੰਮ ਮਾਲਕ ਨੂੰ ਚੰਗਾ ਲੱਗਦਾ ਹੈ। ਤੇ ਮਾਲਕ ਦੀ ਨਿਗਾਹ ਵਿੱਚ ਤਾਂ ਹੀ ਆਵਾਂਗੇ ਨਾ।
ਹੈ।
ਸਾਡਾ ਕਰਮ ਵੀ ਗਲਤ,
ਦੇ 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 ਦਿਆਂਗੇ,
ਸਾਡਾ ਗੁਰੂ ਦੇ ਉਪਦੇਸ਼ ਨੂੰ ਸਮਝਣਾ ਵੀ ਗਲਤ।
ਦੇ ਦੇਣਾ ਮੈਂ, ਕੋਈ ਨੀ।
ਠੀਕ ਹੈ, ਠੀਕ ਹੈ, ਮੈਂ ਦੇ ਆਊਂ।
ਕੇਵਲ ਤੇ ਕੇਵਲ ਮੱਥਾ ਟੇਕਣ ਤੱਕ ਸੀਮਤ ਰਹਿ ਗਏ ਆਪਾਂ। ਮੱਥਾ ਟੇਕਿਆ, ਲੰਗਰ ਛਕਿਆ, ਚਲੋ ਗੁਰਪੁਰਬ ਮਨਾਇਆ, ਆਪਣਾ ਫਰਜ਼ ਪੂਰਾ ਹੋਇਆ, ਡਿਊਟੀ ਪੂਰੀ ਹੋ ਗਈ, ਚਲੋ ਜੀ ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ।
ਬਾਬਾ।
ਕਾਹਦੀਆਂ ਵਧਾਈਆਂ ਭਾਈ? ਪ੍ਰਾਪਤ ਕੁਛ ਨਹੀਂ ਕੀਤਾ, ਵਧਾਈ ਕਿਹੜੀ ਗੱਲ ਦੀ? ਗੁਰੂ ਸਾਹਿਬ ਨੇ ਝੂਠ ਤੋਂ ਰੋਕਿਆ, ਚੁਗਲੀ, ਨਿੰਦਿਆ, ਈਰਖਾ, ਬਖੀਲੀ ਤੋਂ, ਵੈਰ ਵਿਰੋਧ ਤੋਂ ਰੋਕਿਆ। ਤੇ ਆਪਾਂ ਆਪਣੇ ਆਪ ਤੋਂ ਪੁੱਛੀਏ ਕਿ ਕੀ ਇਹ ਸਾਰੇ ਕਰਮ ਮੈਂ ਛੱਡਤੇ ਆ? ਝੂਠ ਵਾਲੇ, ਠੱਗੀ ਵਾਲੇ, ਧੱਕੇ ਵਾਲੇ, ਰਿਸ਼ਵਤਖੋਰੀ ਵਾਲੇ? ਜੇ ਨਹੀਂ ਛੱਡੇ ਤਾਂ ਫਿਰ ਕਾਹਦੇ ਸਿੱਖ ਆਪਾਂ?
ਨਾ ਨਾ ਐਂ ਵੀ ਹੁੰਦਾ ਯਾਰ,
ਉਹ ਕਹਿਣ ਨਾਲ ਕੇਵਲ ਮੇਰੇ ਵਰਗਾ ਪੱਗ ਬੰਨ੍ਹ ਕੇ ਜਾਂ ਆਪਾਂ ਗੁਰੂ ਦੇ ਚਰਨਾਂ 'ਚ ਬਹਿ ਕੇ ਤੇ ਆਖਿਆ ਵੀ ਆਪਾਂ ਸਿੱਖ ਆ, ਨਹੀਂ।
ਐਂ ਵੀ ਹੁੰਦਾ।
ਗੁਰੂ ਦੇ ਵਿਚਾਰਾਂ ਨਾਲ ਸਹਿਮਤ, ਜਿਨ੍ਹਾਂ ਸੁਣ ਸਿੱਖਾਂ ਗੁਰ ਮੰਨਿਆ ਤਿਨਾਂ ਭੁੱਖ ਸਭ ਜਾਵੀ। ਜਿਨ੍ਹਾਂ ਨੇ ਇਸ ਗੁਰੂ ਦੇ ਉਪਦੇਸ਼ ਨੂੰ ਸੁਣਿਆ ਤੇ ਉਹਨੂੰ ਮੰਨਿਆ ਤੇ ਫਿਰ ਉਹਨਾਂ ਦੀਆਂ ਤ੍ਰਿਸ਼ਨਾਵਾਂ ਖਤਮ ਹੁੰਦੀਆਂ। ਇਹ ਤੇ ਭਟਕਣਾ ਲੱਗੀ ਹੋਈ ਹੈ। ਇਹ ਭਟਕਣਾ ਤੋਂ ਬਚਣ ਵਾਸਤੇ ਕੇਵਲ ਗੁਰੂ ਨੂੰ ਮੱਥਾ ਨਹੀਂ ਟੇਕਣਾ, ਇਹ ਜੋ ਗਿਆਨ ਹੈ ਇਹਨੂੰ ਸਮਝਣਾ ਹੈ। ਇਹ ਗਿਆਨ ਦਾ ਸਾਗਰ ਹੈ। ਹੁਣ ਕਹਿੰਦਾ ਬੰਦਾ ਕਿ ਸਾਗਰ ਦੇ ਕਿਨਾਰੇ ਜਾ ਕੇ ਮੈਂ ਦਰਸ਼ਨ ਕਰਕੇ ਤੇ ਆ ਜਾਵਾਂ ਤੇ ਫਿਰ ਟੁੱਬੀ ਲਾਵਾਂ ਹੀ ਨਾ, ਕੀ ਆਨੰਦ ਪ੍ਰਾਪਤ ਹੋਏਗਾ ਉਹਨੂੰ? ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਬਾਣੀ ਨੂੰ ਪੜ੍ਹਾਂਗੇ, ਡੀਪਲੀ ਸਮਝਾਂਗੇ, ਇੱਕ ਇੱਕ ਗੱਲ ਨੂੰ ਗੁਰੂ ਤੇ ਗੁਰੂ ਦਾ ਮੈਸੇਜ ਮੇਰੇ ਵਾਸਤੇ ਕੀ ਹੈ, ਗੁਰੂ ਦਾ ਉਪਦੇਸ਼ ਮੇਰੇ ਵਾਸਤੇ ਕੀ ਹੈ, ਮੈਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਜੇ ਉਹ ਗ੍ਰਹਿਣ ਹੀ ਨਹੀਂ ਕੀਤਾ ਤੇ ਫਿਰ ਇੱਕ ਮੇਲਾ ਹੀ ਹੈ, ਇੱਕ ਪਖੰਡ ਹੀ ਹੈ, ਇੱਕ ਭਰਮ ਹੀ ਹੈ, ਇੰਜੋਇਮੈਂਟ ਹੈ। ਦੇਖੋ ਆਪਾਂ ਹੁਣ ਗੁਰੂ ਘਰੋਂ ਕੇਵਲ ਤੇ ਕੇਵਲ ਮਨ ਨੂੰ ਖੁਸ਼ ਕਰਕੇ ਜਾਣਾ ਕਿ ਜਾਂ ਆਪਣੀ ਆਤਮਾ ਦੀ ਖੁਰਾਕ ਲੈ ਕੇ ਜਾਣਾ ਹੈ? ਤੇ ਆਤਮਾ ਦੀ ਖੁਰਾਕ ਪਤਾ ਕੀ ਹੈ? ਸੱਚ। ਤੇ ਜਦੋਂ ਬੰਦਾ ਸੱਚ ਨਾਲ ਜੁੜ ਜਾਵੇ ਤਾਂ ਫਿਰ ਕੋਈ ਵੀ ਬੁਰਾਈ ਨਹੀਂ ਹੋ ਸਕਦੀ ਸੱਚ ਨਾਲ ਜੁੜ ਕੇ। ਸੱਚ ਨਾਲ ਜੁੜ ਜਾਏਗਾ ਤੇ ਡਿਸਪਲਿਨ ਰਹਿ ਸਕਦਾ, ਸੱਚ ਨਾਲ ਜੁੜ ਜਾਵੇਗਾ ਤੇ ਕਿਸੇ ਨਾਲ ਧੱਕਾ ਨਹੀਂ ਕਰ ਸਕਦਾ, ਸੱਚ ਨਾਲ ਜੁੜ ਜਾਵੇਗਾ ਕਿਸੇ ਦਾ ਬੁਰਾ ਨਹੀਂ ਕਰ ਸਕਦਾ, ਸੱਚ ਨਾਲ ਜੁੜ, ਜੁੜ ਕਰਕੇ ਕੋਈ ਵੀ ਬੁਰਾ ਕਰਮ ਨਹੀਂ ਕਰ ਸਕਦਾ, ਪਰਾਇਆ ਧਨ ਪਰਾਇਆ ਤਨ ਨਹੀਂ ਵੇਖ ਸਕਦਾ ਸੱਚ ਨਾਲ ਜੁੜ ਕਰਕੇ। ਤੇ ਜਦੋਂ ਸੱਚ ਨੂੰ ਛੱਡ ਦਿੱਤਾ ਫਿਰ ਸਾਰੀਆਂ ਬੁਰਾਈਆਂ ਆ ਜਾਣਗੀਆਂ। ਤੇ ਇੱਕ ਚੀਜ਼ ਪਕੜਨੀ ਹੈ, ਆਪਾਂ ਸੱਚ ਨੂੰ ਪਕੜ ਆਪਾਂ ਕਹਿਲਾ ਸਕਦੇ ਹਾਂ ਕਿ ਆਪਾਂ ਬਾਬਾ ਤੇਰੇ ਤੇ ਮਾਣ ਕਰਦੇ ਹਾਂ, ਬਾਪੂ ਤੇਰੇ ਤੇ ਮਾਣ ਕਰਦੇ, ਪ੍ਰਾਊਡ ਹੈ ਸਾਨੂੰ। ਜਾਂ ਤੂੰ ਮੇਰੇ ਬਲ ਹੈ ਤਾਂ ਕਿਆ ਮੁਸ਼ੰਦਾ, ਤੂੰ ਸਭ ਕੁਝ ਮੈਨੂੰ ਸੌਂਪਿਆ ਤਾਂ ਤੇਰਾ ਬੰਦਾ। ਗੱਲ ਗੁਰੂ ਦੀ ਮੰਨੀ ਕੋਈ ਨਹੀਂ, ਉਹਦੇ ਮੁਤਾਬਕ ਚੱਲੇ ਕੋਈ ਨਹੀਂ, ਤੇ ਦਾਅਵੇ ਕਰਦੇ ਆ ਕਿ ਬਾਬਾ ਜੀ ਆਹ ਸ਼ਬਦ ਪੜ੍ਹ ਲਓ ਸ਼ਾਇਦ ਮੇਰੇ ਘਰ ਖੁਸ਼ੀਆਂ ਆ ਜਾਣ। ਲੱਖ ਖੁਸ਼ੀਆਂ ਪਾਤਸ਼ਾਹੀਆਂ ਤੇ ਸਤਿਗੁਰ ਨਜ਼ਰ ਕਰੇ। ਸਤਿਗੁਰ ਦੀ ਨਜ਼ਰ ਹੋਣੀ ਚਾਹੀਦੀ। ਨਜ਼ਰ ਕਿਵੇਂ ਹੋਏਗੀ? ਮੇਰੇ ਮਨ ਏਕ ਸਿਉ ਚਿਤ ਲਾਏ, ਇੱਕ ਦਾ ਹੋਣਾ ਪਵੇਗਾ, ਇੱਕ ਨਾਲ ਜੁੜਨਾ ਪਵੇਗਾ। ਤੇ ਕੇਵਲ ਤੇ ਕੇਵਲ ਆਸਰਾ ਕਿਹਦਾ? ਉਹ ਇੱਕ ਦਾ ਜਿਹੜਾ ਸਭ ਦਾ ਰਮਿਆ ਹੋਇਆ, ਇੱਕੋ ਹੀ ਹੈ, ਉਹ ਮਾਲਕ ਇੱਕੋ ਹੀ ਹੈ। ਪੈਸਾ ਮਨੁੱਖ ਨੂੰ ਭੁਲੇਖੇ 'ਚ ਪਾਇਆ, ਭਟਕਣਾ 'ਚ ਪਾਇਆ। ਬੰਦਾ ਕਹਿੰਦਾ ਰੱਬ ਵੀ ਹਲੇ ਵੀਹ ਪੱਚੀ ਹਜ਼ਾਰ ਹੈਗੇ, ਇੱਕੋ ਹੀ ਹੈ ਉਹ ਮਾਲਕ, ਉਹ ਸਭ ਵਿੱਚ ਵਸ ਰਿਹਾ ਹੈ। ਜਦੋਂ ਆਪਾਂ ਆਪਣੇ ਨਾਲ ਬੈਠ ਕੇ ਵਿਚਾਰ ਕਰਾਂਗੇ ਨਾ, ਸਵੇਰੇ ਉੱਠਦੇ ਹਾਂ ਆਪਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਆਪਾਂ ਲੇਖਾ ਜੋਖਾ ਖੁਦ ਕਰਾਂਗੇ ਕਿ ਸਵੇਰੇ ਮੈਂ ਉੱਠਿਆ ਸੀ, ਕਿੰਨੀਆਂ ਬੁਰਾਈਆਂ ਕੀਤੀਆਂ, ਕਿੰਨੇ ਗਲਤ ਕੰਮ ਕੀਤੇ। ਸ਼ਾਮ ਨੂੰ ਡਾਇਰੀ ਲੈ ਕੇ ਲਿਖਾਂਗੇ ਨਾ, ਪਤਾ ਲੱਗ ਜਾਵੇਗਾ ਕਿ ਮੇਰੇ ਅੰਦਰ ਗਲਤੀਆਂ ਹੈਗੀਆਂ, ਮੈਂ ਕੀ ਕਰ ਰਿਹਾ। ਕਿਸੇ ਤੋਂ ਪੁੱਛਣ ਦੀ ਲੋੜ ਹੀ ਨਹੀਂ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ, ਮੈਂ ਫਿਰ ਪਰੇਸ਼ਾਨੀ ਕਿਹੜੀ ਗੱਲ ਦੀ? ਆਪਾਂ ਸਾਰਾ ਕੁਝ ਹੀ ਨਜ਼ਰ ਅੰਦਾਜ਼ ਕਰਦੇ ਹਾਂ, ਕਹਿੰਦੇ ਨਹੀਂ ਕੋਈ ਗੱਲ ਨਹੀਂ, ਮੈਨੂੰ ਕਿਹੜਾ ਵੇਖਣ ਡਿਆ ਕੁਛ। ਤੇ ਜਿਹੜਾ ਆਪਾਂ ਕਹਿੰਦੇ ਚਿੱਤਰ ਗੁਪਤ, ਲੇਖਾ ਮੰਗਦੇ। ਚਿੱਤਰਗੁਪਤ ਥੋੜਾ ਕੀ ਹੈ, ਉਹ ਕੋਈ ਮੋਢੇ ਤੇ ਨਹੀਂ ਬੈਠੇ। ਜਿਹੜਾ ਤੂੰ ਗਲਤ ਕਰਮ ਕੀਤਾ, ਤੇਰੀ ਤਸਵੀਰ ਤੇਰੇ ਅੰਦਰ ਬਣੀ ਪਈ ਹੈ ਉਹ, ਤੇ ਕੇਵਲ ਤੂੰ ਜਾਣਦਾ ਉਹਨੂੰ। ਤੈਨੂੰ ਪਤਾ ਅੱਜ ਮੈਂ ਕਿਹੜਾ ਧੱਕਾ ਕੀਤਾ, ਕਿਹਨੂੰ ਪਤਾ? ਤੈਨੂੰ ਤੈਨੂੰ ਸਤਾ ਰਹੀ ਹੈ, ਤੈਨੂੰ ਸੁੱਤੇ ਪਏ ਨੂੰ ਤੰਗ ਕਰ ਰਹੀ ਹੈ ਕਿ ਇੱਥੇ ਮੇਰੇ ਨਾਲ ਮੈਂ ਕਿਸੇ ਨਾਲ ਧੱਕਾ ਕੀਤਾ ਹੈ। ਉਹ ਤੈਨੂੰ ਗਲਤ ਕਰਮ ਤੈਨੂੰ ਸੌਣ ਨਹੀਂ ਦੇ ਰਿਹਾ। ਤੂੰ ਉਦੋਂ ਸਜ਼ਾ ਭੁਗਤਣੀ ਸ਼ੁਰੂ ਕਰ ਦਿੱਤੀ ਹੈ ਜਦੋਂ ਤੈਨੂੰ ਨੀਂਦ ਨਹੀਂ ਆ ਰਹੀ ਕੋਈ ਗਲਤ ਕਰਮ ਕਰਕੇ, ਕਿਸੇ ਨਾਲ ਧੱਕਾ ਕਰਕੇ, ਕਿਸੇ ਨਾਲ ਮਾੜਾ ਕਰਕੇ। ਤੇ ਉਹ ਸਭ ਨੂੰ ਜਾਣਦਾ ਕੌਣ ਹੈ? ਖੁਦ ਬੰਦਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਆਪਣੇ ਆਪ ਨੂੰ ਦੇਖਾਂਗੇ ਫਿਰ ਦੂਸਰੇ ਦੀਆਂ ਬੁਰਾਈਆਂ ਨਹੀਂ ਨਜ਼ਰ ਆਉਣਗੀਆਂ, ਫਿਰ ਕੇਵਲ ਤੇ ਕੇਵਲ ਅਛਾਈਆਂ ਨਜ਼ਰ ਆਉਣਗੀਆਂ ਵੀ ਸਾਰੇ ਚੰਗੇ ਆ। ਸਭ ਜੋਤ ਤੇਰੀ ਜਗ ਜੀਵਨਾ, ਤੂੰ ਘਟ ਘਟ ਹਰ ਰੰਗ ਰੰਗਨਾ। ਫੇਰ ਨਜ਼ਰ ਆਊਗਾ ਕਿ ਸਭ ਇਹ ਮਾਲਕ ਜਦੋਂ ਕਹੀ ਜਾਂਦੇ ਆ ਕਿ ਸਾਰੇ ਰੱਬ ਵਸਦਾ, ਧੱਕਾ ਫੇਰ ਵੀ ਕਰੀ ਜਾਂਦੇ, ਹੇਰਾ ਫੇਰੀ ਫੇਰ ਵੀ ਕਰੀ ਜਾਂਦੇ, ਧੋਖਾ ਫੇਰ ਵੀ ਕਰੀ ਜਾਂਦੇ, ਇਹ ਵੀ ਕਹੀ ਜਾਂਦੇ ਕਿ ਰੱਬ ਸਾਰੇ ਵਸਦਾ, ਫਿਰ ਧੋਖਾ ਕਿਹਦਾ ਕਰਦੇ? ਰੱਬ ਨਾਲ ਕਰਦੇ ਆ ਨਾ ਆਪਾਂ। ਤੇ ਰੱਬ ਨਾਲ ਧੋਖਾ ਕਰਕੇ ਪ੍ਰਾਪਤੀ ਕਿੱਥੋਂ ਹੋਵੇਗੀ? ਉਹ ਯਤਨ ਕਰੀਏ, ਕੇਵਲ ਤੇ ਕੇਵਲ ਲੰਗਰ ਤੱਕ ਨਾ ਸੀਮਤ ਰਹੀਏ, ਬਾਣੀ ਪੜ੍ਹਨ ਦੀ ਕੋਸ਼ਿਸ਼ ਕਰੀਏ, ਸਮਝਣ ਦੀ ਕੋਸ਼ਿਸ਼ ਕਰੀਏ, ਫਿਰ ਪਾਰ ਪਾਰਾ ਹੋਵੇਗਾ, ਫਿਰ ਇਸ ਸੰਸਾਰ ਤੇ ਆਇਆ ਸਫਲ ਹੋਵੇਗਾ। ਆਓ ਯਤਨ ਕਰੀਏ। ਪਰਜਾ ਅੰਧੀ
ਦੇ ਆਵਾਂ ਉਹ ਬਾਬੇ ਨੂੰ।
ਦੇ ਦੇਣਾ ਮੈਂ।
ਮੈਂ ਕਿਹਾ ਮੈਂ ਚਲੋ ਖੁਸ਼ ਹੋ ਜਾਂਦਾ ਵਿਚਾਰਾ।
ਗਿਆਨ ਬਿਨ
ਜੇ ਤੂੰ ਉਹ ਕਾਕੇ ਉਹ ਤੋਂ ਮੰਮੀ ਆਪਣੀ ਕੋਲੋਂ ਸੌ ਰੁਪਈਆ ਫੜ ਕੇ ਬਾਬਾ ਜੀ ਨੂੰ ਦੇਣਾ, ਪਰਦੇ ਨਾਲ ਫੜਾਇਆ ਜਾ।
ਕੂੜ ਕੁਸਤ ਮੁਖੋਂ ਵਾਲਾ, ਸਾਜ ਬੁਝਾਏ ਦੇ ਨੱਚਣ ਗੁਰੂ ਬਹੁਤ ਬਿਧ ਪਾਈ, ਉਹ ਕੱਲੇ ਆਈ ਕੱਲੇ ਆਈ ਕੁੱਤੇ ਮੁਹੀ ਆਜ ਹੋਆ
ਉਹ ਦੇਤਾ ਬਾਬੇ ਨੂੰ
ਮੈਨੂੰ ਬਾਪੂ ਦਾ ਰੋਲ ਦੇ ਦਿਓ ਕਿਸੇ ਗਾਣੇ 'ਚ।
ਦੇ ਦੇਣੇ ਆ।
ਗੁਸਾਈ
ਲੋਕਾਂ ਨੇ ਕਹਿਣਾ ਸੁਣਦੇ ਕੀਰਤਨ।
ਹੈ ਅਗਲੇ ਬਾਪੂ ਛੋਟੀ ਉਮਰ ਦਾ।
ਕੱਲੇ ਆਈ।
ਮੈਂ ਮੁੰਡੇ ਦਾ ਰੋਲ ਕਰ ਲੂੰ। ਕੁਲਵੰਤ ਭਾਜੀ ਵੀ ਆ, ਕਿੰਨੇ ਜਾਣੇ ਹੋ ਗਏ ਤਿਆਰ। ਹੁਣ ਇੱਕ ਅੱਧਾ ਗਾਣਾ ਤਿਆਰ ਕਰਨਾ ਪੈਣਾ ਉਦਾਂ ਦਾ।
ਕਰੋ ਕਰੋ ਕਰੋ। ਆ ਮੈਂ ਉਹਨੂੰ ਲਿਖਾਇਆ ਵਾ,
ਉਹ ਉਹ ਉਹਦੇ ਆ।
ਆ ਲਿਖਾਇਆ ਮੈਂ ਉਹਨੂੰ।
ਉਹ ਭਾਜੀ
ਚੇਲੇ ਬੈਠਣ
ਉਹ ਅੰਗੀਕਾਰ ਕਰਾ ਦੇ ਉਹਨਾਂ ਦੇ।
ਹੈਂ, ਅਰਦਾਸ ਵੇਲੇ।
ਘਰਾਂ ਵਿੱਚ, ਸੇਵਕ ਬੈਠਣ ਘਰਾਂ ਵਿੱਚ, ਗੁਰੂ ਕਰੀ ਤਿਨਾਰੇ ਜਾਈ।
ਅੱਛਾ। ਆਹੋ।
ਕਾਜੀ ਹੋਏ ਰਿਸਬਤੀ ਬੱਟੀ ਲੈ ਕੇ ਹੱਕ ਬੁਆਈ। ਕਲ ਆਈ, ਕਲ ਆਈ
ਅੱਛਾ।
ਕੁੱਤੇ ਮੁਹੀ ਆ ਗੁਰਦਾਰ ਗੁਸਾਈ। ਕਲ ਆਈ, ਕਲ ਆਈ। ਇਸਤਰੀ ਪੁਰਖ ਦਾਮ ਹਿਤ ਤਨ ਆਏ ਕਿਥਾਉ ਜਾਈ। ਵਰਤਿਆ ਪਾਪ ਸਬਸ ਜਗ ਮਾਈ, ਵਰਤਿਆ ਪਾਪ ਸਬਸ ਜਗ ਮਾਈ। ਕਲ ਆਈ, ਕਲ ਆਈ ਕੁੱਤੇ ਮੁਹੀ ਕਾਜ ਹੋਆ ਮੁਰਦਾਰ ਗੁਸਾਈ। ਕਲ ਆਈ, ਕਲ ਆਈ, ਕਲ ਆਈ ਕੁੱਤੇ ਮੁਹੀ। ਗੁਸਾਈ ਕਲ ਆਈ, ਕਲ ਆਈ ਕਾਜ ਹੁਆ ਮੁਰਦਾਰ ਗੁਸਾਈ।
ਕੰਦਿਆਈ ਕੰਦਿਆਈ ਕੰਦਿਆਈ।